ਦੇਖਦਾ ਆਪੇ ਜਦੋਂ ਕਮੈਂਟ ਪੜ੍ਹਨਗੇ ਲੋਕ, ਉਹਨਾਂ ਨੂੰ ਪਤਾ ਲੱਗੂਗਾ ਵੀ ਜਾਗਰੂਕ ਹੋਣਗੇ।
ਹਾਂ।
ਪਾਲਾ ਗਲਤ ਗੱਲ ਯਾਰ, ਕਿਸੇ ਨੂੰ ਨਾ ਝੂਠ ਮਾਰ ਕੇ ਚੀਜ਼ ਦੇਣੀ ਉਦਾਂ। Hello guys, welcome to my new vlog. ਤੇ ਸਵਾਗਤ ਕਰਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਪੀਣ ਡਿਆ ਚਾਹ। ਸਵੇਰ ਦਾ ਵਲੌਗ ਸ਼ੁਰੂਆਤ ਵੀ ਵਲੌਗ ਦੀ ਸ਼ੁਰੂਆਤ ਨਹੀਂ ਕੀਤੀ। ਸਵੇਰ ਦੀ ਮਿੱਟੀ ਪੱਧਰੀ ਕਰ ਦੇਣਾ ਇੱਧਰ, ਤੇ ਇੱਟਾਂ ਚੁੱਕ ਚੁੱਕ ਉੱਧਰ ਸੁੱਟੀਆਂ ਤੇ ਇੱਟਾਂ ਥੋੜੀਆਂ ਲਾਈਆਂ, ਬਾਕੀ ਨੇ ਇੱਟਾਂ ਜਿਹੜੀ ਰਹਿੰਦੀਆਂ ਉਹ ਭਲਕੇ ਲਾਵਾਂਗੇ। ਤੇ ਹੁਣ ਚਾਹ ਚੂ ਪੀਨੇ ਆ, ਤੇ ਕਿਉਂਕਿ ਸਵੇਰ ਦਾ ਵਲੌਗ ਬਣਾਉਣੇ, ਹੁਣ ਸ਼ਾਮੀ ਸਾਰਾ ਵਲੌਗ ਬਣਾਉਂਦੇ ਆ। ਜਿੰਨਾ ਬਣੂ ਬਣਾ ਲਾਂਗੇ ਤੇ ਉਹਨਾਂ ਪਾ ਦਾਂਗੇ। ਤੇ ਮੈਨੇ ਕੀ ਬੰਦਾ ਤਾਂ ਹੁਣ ਅੰਕਲ ਕੇ ਗਿਆ ਡਾਕਟਰ ਕੋ, ਜਿਵੇਂ ਕਹਿੰਦਾ ਅੰਕਲ ਕਹਿੰਦਾ ਤੁਹਾਡਾ ਕੰਮ ਨਿਕਲਿਆ, ਉਹ ਤੋਰੀਆਂ ਲੈ ਕੇ ਆਇਆ। ਇਹ ਹੁਣ ਤੁਹਾਨੂੰ ਮੈਂ ਹੁਣੇ ਇੱਕੋ ਮਿੰਟ ਚਾਹ ਪੀਣ ਨਾਲ। ਤੇ ਇੰਦਰ ਬੈਠਾ ਵਾ ਇੱਥੇ
ਆਸਨ ਤੇ
ਸਿੰਘਾਸਨ ਤੇ,
ਪਲੰਗ ਲਾਇਆ ਅੱਜ ਬਾਬਿਆਂ ਨੇ।
ਸਿੰਘਾਸਨ ਇਹ ਲਾਗੇ ਕਰ ਲਾ ਆਪਦੇ। ਤੋਰੀਆਂ ਨੇ ਬੰਨੀਆਂ ਬੜੀਆਂ ਟਾਇਰ ਖੁੱਲਣੀ ਨੀ ਡਈਆਂ ਉਹਦੇ ਕੋਲੋਂ,
ਖੋਲ ਦਿੰਦੇ ਆ।
ਤੇ ਰਹਿ ਕੇ ਨਾ ਥੋੜੀਆਂ ਗਈਆਂ, ਕਹਿੰਦਾ ਬਸ ਖਤਮ ਹੁੰਦੀ ਇਹਦੀ ਕਹਾਣੀ।
ਤੋਰ ਰਹੀ
ਤੋਰਈ ਤੋਰਈ
ਆਵੇ।
ਤੋਰੀਆਂ। ਤੇ ਤੁਹਾਨੂੰ ਵਿਖਾਉਣਾ ਬਲੂੰਗਾ। ਇੱਧਰ ਆ ਜਾ, ਇੱਥੇ ਕਰਨੇ ਆ, ਇੱਥੇ ਕਰਨੇ ਆ, ਇੱਧਰ ਆ ਜਾ, ਐ ਨੂੰ ਚੱਲ ਆ ਜਾ, ਭੱਜ ਭੱਜ ਅੰਦਰ ਆ ਗਿਆ ਜੀ। ਮੰਨਦਾ ਗੱਲ ਮੰਨਦਾ ਸਾਡੀ, ਹੁਣ ਗਿੱਜ ਗਿਆ ਨਾ ਸਾਡੇ ਤੇ। ਤੇ ਮਿਲਦੇ ਤੁਹਾਨੂੰ ਬਾਅਦ ਚਾਹ ਚੂ ਪੀ ਕੇ। ਸੋ ਹੈ ਗਾਇਸ, ਹੁਣ ਜਾਂਦੇ ਥੋੜਾ ਬਹੁਤ ਤੁਰਨ ਫਿਰਨ, ਟਹਿਲ ਟੂਲ ਆਈਏ। ਤੇ ਰਾਤ ਨੂੰ ਜਾਣਾ ਹੁੰਦਾ ਸੀ, ਪਰ ਇਹ ਵੀ ਵਾਹ ਕਿੱਦਾਂ ਬਹੁਤ ਦਿਨਾਂ ਬਾਅਦ ਨਾ ਟਾਈਮ ਲੱਗਾ ਵਾ, ਕਿਉਂਕਿ ਮਿੱਟੀ ਮੁੱਟੀ ਸੁੱਟਦੇ ਰਹੇ ਤੇ ਟਾਈਮ ਨਹੀਂ ਲੱਗਦਾ।
ਉਹ ਨਾ ਟਾਈਮ ਹੀ ਲੱਗਣ ਡਿਆ।
ਹਾਂ, ਤੇ ਹੁਣ ਟਾਈਮ ਲੱਗਾ ਸਾਡਾ ਤੇ ਹੁਣ ਆ ਗਏ ਬਾਹਰ ਤੁਰਨ ਫਿਰਨ ਘੜੀ, ਤੇ ਜਾਂਦੇ ਆ ਸੈਰ ਸੁਰ ਕਰਨ ਮਾੜੀ ਥੋੜੀ ਬਹੁਤ, ਇੱਥੇ ਤੱਕ ਸਕੂਲ ਤੱਕ ਜਾਂਦੇ ਆ, ਉੱਥੋਂ ਫੇਰ ਵਾਪਸ ਆ ਜਾਂਗੇ। ਤੇ ਕਿਉਂਕਿ ਉਦੋਂ ਮਿੱਟੀ ਮੁੱਟੀ ਪਾਉਂਦੇ ਆ ਤੇ ਘਰੇ ਫਿਰ ਇਹ ਵੇਲੇ ਦੇ ਬਾਅਦ ਫ੍ਰੀ ਹੋਈਦਾ ਸੀ ਜਾ ਕੇ, ਤੇ ਫੇਰ ਕਿੱਥੇ ਆਉਣਾ ਸੀ ਬਾਹਰ, ਹੁਣ ਚਿਰ ਹਨੇਰ ਨੂਰ ਹੋ ਜਾਂਦਾ ਸੀ। ਤੇ ਹੁਣ ਅੱਜ ਟਾਈਮ ਨਾਲ ਫ੍ਰੀ ਹੋਏ ਨੇ ਤਾਂ ਕਰਕੇ ਬਾਹਰ ਆਏ ਆ। ਤੇ ਚਲੋ ਮਿਲਦੇ ਤੁਹਾਨੂੰ ਬਾਅਦ ਚ। ਚੈੱਕ ਕਰੋ, ਬੱਦਲ ਜਿਹਾ ਹੁਣ ਫਿੰਡਿਆ ਪਰ ਨਹੀਂ ਸੈੱਟ ਹੀ ਆ ਜਰੇ।
ਹੁਣ ਨੀ ਕੋਈ ਟੈਨਸ਼ਨ, ਹੁਣ ਆ ਵੀ ਜਾਊ ਮੀਂਹ ਤੇ ਵੇਖੀ ਜਾਊ, ਮਿੱਟੀ ਪੈ ਗਈ।
ਹਾਂ, ਹੁਣ ਇੱਧਰ ਇੱਧਰ ਵਾਲੇ ਜਿਹੜਾ ਇੱਧਰ ਵਾਲੀ ਫਸਲ ਪੱਕੀ ਆ, ਤੇ ਇੱਧਰ ਵਾਲੇ ਹਾਲੇ ਨਹੀਂ, ਅਜੇ ਉਦਾਂ ਹੀ ਇੱਧਰ। ਤੇ ਮਿਲਦੇ ਤੁਹਾਨੂੰ ਬਾਅਦ ਚ।
ਉਹ ਦਸਾਂ ਦਿਨਾਂ ਤੱਕ ਸਾਰੀਆਂ ਪੱਕਿਆਂ, ਦਸਾਂ ਦਿਨਾਂ, ਦਸਾਂ ਪੰਦਰਾਂ ਦਿਨਾਂ ਤੱਕ ਐ।
ਹਾਂ, ਸਿਰਫ ਦਸਾਂ ਦਿਨਾਂ ਦੇ ਖੇਡ ਰਹਿ ਗਈ ਏ, ਦਸਾਂ ਦਿਨਾਂ ਦੇ ਵਿੱਚ ਵਿੱਚ ਸਾਰਾ ਕੁਝ ਐ ਹੋ ਜਾਣਾ ਕਲੀਅਰ ਸਾਰਾ ਹੀ ਆ।
ਦੁਸਹਿਰੇ ਤੋਂ ਪਹਿਲਾਂ ਪਹਿਲਾਂ।
ਹਾਂ, ਦੁਸਹਿਰੇ ਤੋਂ ਪਹਿਲਾਂ ਪਹਿਲਾਂ ਹੋ ਜਾਣਾ ਦਸ ਮਾਲ। ਇੱਧਰ ਵੀ ਕਿਹੜਾ ਨਵਾਂ ਮਕਾਨ ਬਣ ਡਿਆ ਮਗਰ ਹੈਂ।
ਇੰਨਾ ਕੀ ਹੋਣਾ। ਚੈੱਕ ਕਰੋ, ਆਹ ਬੇਰੀ ਜਿਹੜੀ ਰਾਤ ਨੂੰ ਵਿਖਾਉਂਦੇ ਨੇ ਬੇਰੀ ਆ, ਉਹ ਬੇਰੀ ਆਹ ਰਾਹ ਜਾ ਕਿੰਨਾ ਦੇ ਬਣਿਆ ਹੋਇਆ, ਐ ਛੱਤ ਜੀ ਪਈ ਜਾਂਦੀ ਇਧਰ। ਸੋ ਹੇ ਗਾਇਸ, ਇੰਦਰ ਕਰਨ ਡਿਆ ਵਾ ਅੰਕਲ ਦੇ ਵਾਈਫਾਈ ਦਾ ਬਿੱਲ ਪੇ।
ਨਹੀਂ, ਪਹਿਲਾਂ ਬਿੱਲ ਬਾਅਦ ਚ ਪੇ ਕਰਨਾ ਮੇਰਾ।
ਕੀ ਹੋਇਆ ਹੁਣ?
ਇਹ ਹੋਰ ਕੋ ਕਰਨੇ।
ਇਹ ਕੀ ਡਿਆ ਲੱਭਣ?
ਹੈਂ, ਉਹ ਨਹੀਂ, ਇਹਦੇ ਕਮੈਂਟ ਕਰਨਾ ਇੱਕ ਤੇ ਡਾਕਟਰ ਨੇ ਖਾਧੀ ਦਵਾਈ ਤੇ
ਲੋ ਖਾਧੀ ਦਵਾਈ।
ਅੱਛਾ,
ਦਵਾਈ ਖਾਧੀ ਸੀ। ਆਹ ਜਿਹੜਾ ਪੇਜ ਵਿਖਾ ਇੱਧਰ,
ਇਹ ਪੇਜ ਹੁਣੇ ਵਿਖਾਉਣੇ ਤੁਹਾਨੂੰ ਪੇਜ ਆਪਾਂ ਅੱਜ।
ਆਹ ਡਾਕਟਰ ਹੈ ਕੋਈ ਆ ਆ ਜਿਹੜਾ ਆ ਜਿਹੜਾ ਬੰਦਾ ਜਿਹੜਾ
ਗੁਰ ਇਹ ਡਾਕਟਰ ਆ ਬੰਦਾ ਯਾਰ, ਗੁਰੂ ਨਾਨਕ ਆਯੁਰਵੈਦਿਕ ਇਹ ਪੇਜ ਇਹਨਾਂ ਦਾ। ਅੰਕਲ ਨੇ ਇਹਦੇ ਕੋਲ ਦਵਾਈ ਖਾਧੀ ਆ। ਕਾਹਦੀ ਖਾਧੀ ਅੰਕਲ? ਪਥਰੀ ਦੀ,
ਪਥਰੀ ਦੀ
ਪੱਥਰੀ, ਪਿੱਤੇ ਦੀ ਪੱਥਰੀ।
ਪਿੱਤੇ ਦੀ ਪਥਰੀ ਦਵਾਈ ਖਾਧੀ ਆ ਤੇ ਇੰਨਾ ਝੂਠ ਮਾਰਦੇ ਆ ਵੀ ਛੱਡ ਹੀ ਗੱਲ ਦੋ।
ਦੋ ਮਹੀਨੇ ਦਵਾਈ ਖਾਧੀ, ਪੈਂਤੀ ਸੌ ਮਹੀਨਾ।
ਹਾਂ, ਪੈਂਤੀ ਸੌ ਰੁਪਏ ਦੇ ਮਹੀਨੇ ਦੀ ਦਵਾਈ ਤੇ ਦੋ ਮਹੀਨੇ ਦੀ ਸੱਤ ਹਜ਼ਾਰ ਦਵਾਈ ਖਾਧੀ ਆ, ਤਾਂ ਵੀ ਨਹੀਂ ਪਥਰੀ ਬਾਹਰ ਆਈ।
ਹਾਂ, ਹੈਗੀ ਵੀ ਛੋਟੀ ਚਾਰ ਐਮ ਦੀ।
ਹਾਂ,
ਹੈਗੇ ਵੀ ਚਾਰ ਐਮ ਐਮ ਦੀ ਤੇ ਦਾਵਾ ਕਿੰਨਾ ਕਰਦੇ ਆ?
ਇਹ ਇਹ ਕਹਿੰਦੇ ਸੋਲਾਂ ਸੋਲਾਂ ਐਮ ਦੀ ਕੱਢ ਦਿੰਦੇ।
ਆਂਦੇ ਸੋਲਾਂ ਸੋਲਾਂ ਐਮ ਐਮ ਦੀ ਪਥਰੀ ਕੱਢ ਦਿੰਦੇ ਆ।
ਤੇ ਪੂਰੀ ਮਤਲਬ ਵੀ ਪਰਹੇਜ਼ ਰੱਖ ਕੇ ਅੰਕਲ ਨੇ ਦਵਾਈ ਖਾਧੀ, ਪੂਰੀ ਪਰਹੇਜ਼ ਰੱਖ ਰੱਖ ਦਵਾਈ ਖਾਧੀ ਆ।
ਵੀ ਯਾਰ ਤੂੰ ਇਹ ਸੋਚ, ਜਿਹੜਾ ਖੁਦ ਬੰਦਾ ਡਾਕਟਰ ਆ ਉਹ ਦਵਾਈ ਗਲਤ ਤਰੀਕੇ ਨਾਲ ਖਾਊਗਾ?
ਹਾਂ
ਹਲੇ ਉਹ ਸੱਚ ਇਹ ਵੀ ਹਲੇ ਅੰਕਲ ਤੇ ਆਪ ਡਾਕਟਰ ਆ।
ਹਾਂ, ਬਿਲਕੁਲ ਪੂਰਾ ਪਰਹੇਜ਼ ਕਰਕੇ ਦਵਾਈ ਖਾਧੀ ਵੀ ਕੋਈ ਵਾ- ਵਾਧੂ ਚੀਜ਼ ਨਹੀਂ ਖਾਧੀ।
ਆਮ ਬੰਦਾ ਤੇ ਚਲੋ ਖਾ ਲੈਂਦਾ, ਇੱਧਰ ਉੱਧਰ ਕਰ ਵੀ ਲੈਂਦਾ ਵਾ, ਪਰ ਜਿਹੜਾ ਉਹ ਡਾਕਟਰ ਖੁਦ ਬੰਦਾ, ਉਹਨੂੰ ਨਹੀਂ ਪਤਾ ਕਿਹੜਾ ਕਿੰਨਾ ਪਰਹੇਜ਼ ਰੱਖਣਾ ਹੈ ਕਿ ਨਹੀਂ।
ਆ ਆ ਇਹਦਾ ਮਤਲਬ ਵੀ ਜੋ ਵੀ ਪੇਜ ਬਣਾਏ ਨਾ ਇਹਨਾਂ ਨੇ ਆ ਜਿਹੜੇ ਆਯੁਰਵੈਦਿਕ ਦਵਾਈਆਂ ਲੈ ਲਓ, ਲੈ ਲਓ ਫੇਕ।
ਕੀ ਲਿਖਣਾ ਅੰਕਲ, ਦੱਸ ਦੋ ਉਹਨਾਂ
ਉਹਨਾਂ ਨੇ ਬੰਦੇ ਆਪਣੇ ਭਾਏ ਆ ਜਿਹੜੇ ਵਿਖਾਉਂਦੇ ਸਾਡੀ ਨਿਕਲੀ ਆ, ਇਹ ਸਾਰਾ ਝੂਠ ਆ।
ਹਾਂ, ਸੋ ਵੇਖੋ ਤੁਸੀਂ ਹਿਸਾਬ ਲਾਓ ਵੀ ਚਾਰ ਐਮ ਦੀ ਪਥਰੀ ਨਹੀਂ ਨਿਕਲੀ।
ਹਾਂ, ਚਾਰ ਐਮ ਦੀ ਇਹਨਾਂ ਲਿਆ, ਸੋਲਾਂ ਐਮ ਦੀ ਕੱਢ ਦਾਂਗੇ।
ਚਾਰ ਐਮ ਦੀ ਨਾ ਅੰਕਲ, ਚਾਰ ਐਮ ਦੀ ਪਥਰੀ ਨਹੀਂ ਨਿਕਲੀ। ਇਹ ਆਂਦੇ ਵੀ ਸੋਲਾਂ ਐਮ ਦੀ ਕਰ ਦਾਂਗੇ, ਵੀ ਵਾਅਦਾ ਕਰਦੇ, ਝੂਠੇ ਵਾਅਦੇ ਮਤਲਬ ਕਰਦੇ ਆ, ਵਾਅਦਾ ਵੀ ਕਾਹਦਾ ਕਰਦੇ ਆ। ਅੰਕਲ ਨੇ ਦਵਾਈ ਖਾਧੀ ਸੱਤ ਹਜ਼ਾਰ ਦੀ, ਇਹਨਾਂ ਦੇ ਨਿਕਲੀ ਨਹੀਂ ਆ, ਤੇ ਤੁਸੀਂ ਖਾ ਕੇ ਵੇਖ ਲਓ ਸ਼ਾਇਦ ਤੁਹਾਡੇ ਨਿਕਲ ਜੇ। ਜੇ ਅੰਕਲ ਚਾਰ ਐਮ ਦੀ ਨਿਕਲੀ ਤੇ ਉਹ ਸੋਲਾਂ ਦੀ ਕਿੱਥੋਂ ਨਿਕਲ ਜਾਊਗੀ?
ਹਾਂ, ਤੇ ਉਹ ਉਹ ਝੂਠ ਮਾਰਦੇ ਵੀ ਸਾਡੀ ਨਿਕਲੀ, ਸਾਡੀ ਨਿਕਲੀ।
ਬਹੁਤ ਠੱਗ ਬੈਠੇ ਠੱਗ।
ਉਹ ਬੰਦੇ ਇਹਨਾਂ ਦੇ ਬੰਦੇ ਇਹਨਾਂ ਦੇ ਆਪਣੇ ਭਾਏ ਆ।
ਆਵੇ ਹੁਣ ਕਮੈਂਟ ਕਰਨੇ ਇਹਨਾਂ ਨੂੰ ਅਸੀਂ ਵਿੱਚ ਲਿਖਿਆ ਨਾ, ਇਹ ਬੰਦੇ ਇਹਨਾਂ ਦੇ ਆਪਣੇ ਭਾਏ ਇਹਨਾਂ ਨੇ, ਤੇ ਉਹ ਆਵੇ ਕਮੈਂਟ ਕਰਨੇ ਹੁਣ ਕਮੈਂਟ ਦੇ ਵਿੱਚ ਲਿਖਦਾ, ਆਪੇ ਜਦੋਂ ਕਮੈਂਟ ਪੜ੍ਹਨਗੇ ਲੋਕ ਉਹਨਾਂ ਨੂੰ ਪਤਾ ਲੱਗੂਗਾ ਵੀ ਜਾਗਰੂਕ ਹੋਣਗੇ।
ਹਾਂ
ਭਾਲਾ ਗਲਤ ਗੱਲ ਯਾਰ, ਕਿਸੇ ਨੂੰ ਨਾ ਝੂਠ ਮਾਰ ਕੇ ਚੀਜ਼ ਦੇਣੀ। ਉਦਾਂ ਕਹੋ ਤੁਸੀਂ ਵੀ ਆਓ ਦਵਾਈ ਲਓ ਤੇ ਸਹੀ ਹੋਵੋਗੇ, ਪਰ ਵਾਅਦੇ ਕਰਨੇ ਜਿਹੜੇ ਉਹ ਗਲਤ ਗੱਲ ਹੈ। ਸੋਲਾਂ ਸੋਲਾਂ ਐਮ ਦੀ ਪੱਥਰੀ ਚਾਰ ਐਮ ਦੀ ਨਿਕਲੀ ਨਹੀਂ ਇਹਨਾਂ ਕੋਲ।
ਆਹੋ।
ਹੈਲ ਸੋ ਗਾਇਸ ਚੈੱਕ ਕਰੋ, ਕਮੈਂਟ ਤੇ ਹੀ ਦਿੱਤਾ ਕਰ ਵੀ ਇਹਨਾਂ ਦੇ ਆਪਣੇ ਬੰਦੇ ਹੁੰਦੇ ਜਿਹੜੇ, ਤਾਂ ਜਿੱਦਾਂ ਕਹਿਣਾ ਮੈਂ ਵੀ ਫੇਕ ਹੈ ਸਾਰਾ ਇਹਨਾਂ ਦਾ ਜੋ ਵੀ ਹੈ ਪਥਰੀ ਪਥਰੀ ਵਾਲਾ ਸਿਸਟਮ ਦੱਸਣ ਡਏ ਆ। ਤੇ ਆ ਕਮੈਂਟ ਤੁਸੀਂ ਕਮੈਂਟ ਪਾਉਸ ਕਰਕੇ ਵੇਖ ਸਕਦੇ, ਪਰ ਇਹ ਆ ਵੀ ਗਲਤ ਗੱਲ, ਇਹਨਾਂ ਤੋਂ ਬਚੋ, ਇਹਦੀਆਂ ਕਹਾਣੀਆਂ ਤੋਂ ਬਚੋ ਜਿਹੜੇ ਝੂਠ ਮਾਰਦੇ ਆ। ਤੇ ਹੁਣ ਪਹੁੰਚ ਗਿਆ, ਪਹੁੰਚ ਗਿਆ ਵਾ, ਇਹਨਾਂ ਨੂੰ ਕਮੈਂਟ ਪਹੁੰਚ ਗਿਆ ਇਹਨਾਂ ਦੀ ਆਈਡੀ ਤੇ।
ਆ ਨਾ ਉੱਥੇ ਪਹੁੰਚ ਗਿਆ ਤਾਂ ਕਿ ਕਰਨਾ।
ਤੇ ਜਿਹੜਾ ਹੁਣ ਲੋਕੀ ਪੜ੍ਹਨਗੇ ਉਹ ਜਾਗਰੂਕ ਹੋ ਜਾਣਗੇ। ਚੱਲ ਬਾਕੀ ਹੁਣ ਚਲੋ ਜੋ ਆਟਾ ਲੈ ਕੇ ਆਉਂਦੇ ਆ, ਆਟਾ ਲਿਆਉਣ ਵਾਲਾ ਮਾਤਾ ਲਈ ਫੋਨ ਕਰਨਾ, ਤੇ ਮਿਲਦੇ ਤੁਹਾਨੂੰ ਬਾਅਦ ਚ। ਚੱਲ ਠੀਕ ਹੈ ਅੰਕਲ, ਕਮੈਂਟ ਕਰਤਾ ਤੇਰਾ ਤੇ ਇਹ 'ਚ ਵੀ ਪਾ ਲੈਣਾ ਆਪਾਂ, ਇੱਥੋਂ ਡਿਲੀਟ ਕਰ ਦੇਣਗੇ ਤੇ ਇੱਥੋਂ ਕਨਾ ਹੋਊਗਾ।
ਠੀਕ ਹੈ, ਠੀਕ ਆ।
ਸੋ ਗਾਇਸ ਹੁਣ ਰੋਟੀ ਖਾਂਦੇ ਆ ਤੇ ਮਿਲਦੇ ਆ ਰੋਟੀ ਖਾ ਕੇ, ਤੇ ਐਲ ਈ ਡੀ ਲਾ ਲਈਏ, ਐਲ ਈ ਡੀ ਲਾ ਕੇ ਤੇ ਉਹ ਅਨੁਪਮਾ ਵਾਲਾ ਵੇਖ ਲਈਏ।
ਤੇ ਫਲੈਸ਼ ਆਨ ਕਰਨ ਦਾ ਚੇਤਾ ਭੁੱਲ ਗਿਆ ਗੁਰੂਆ। ਚਲੋ ਕੋਈ ਗੱਲ ਨਹੀਂ, ਆਪਾਂ ਰੋਟੀ ਖਾ ਕੇ ਤੇ ਫੇਰ ਹੀ ਮਿਲਦੇ ਤੁਹਾਨੂੰ ਹੁਣ। ਤੇ ਜੇਠ ਲਾਲ ਦੇ ਨੂੰ ਭਾਵੇਂ ਵੇਖ ਕੇ ਫੇਰ ਜਾਂਦੇ ਆ ਤੁਰਨ ਫਿਰਨ ਬਾਹਰ। ਹੁਣ ਜਦ ਡੈਡੀ ਜੀ ਵੀ ਆ ਜਾਣਗੇ ਉਧਰੋਂ, ਬਾਬਾ ਜੀ ਘਰੇ ਗਏ ਸਵੇਰ ਦੇ, ਤੇ ਫਿਰ ਮਿਲਦੇ ਤੁਹਾਨੂੰ ਬਾਅਦ ਚ। ਤੇ ਨਾਲੇ ਸਪਲੈਂਡਰ ਸਵੇਰੇ ਸਟਾਰਟ ਕਰੂੰਗਾ ਇਹਨੂੰ ਮੈਂ, ਹਫ਼ਤਾ ਹੋ ਗਿਆ ਬਾਹਰ ਹੀ ਨਹੀਂ ਕੱਢਿਆ ਜ਼ਿਆਦਾ, ਅਸੀਂ ਉਹੀ ਵਰਤਨੇ ਆ ਦੂਜਾ ਹੀ ਪਲੈਟੀਨਾ ਹੀ। ਤੇ ਸਵੇਰੇ ਕੱਢਾਂਗੇ ਇਹਨੂੰ ਸਵੇਰੇ ਬਾਹਰ, ਸਾਫ਼ ਸੂਫ ਕਰਦੇ ਆ ਕੱਢ ਕੇ ਇਹਨੂੰ। ਤੇ ਸਵੇਰੇ ਹੋ ਸਕਦਾ ਮੈਂ ਕੰਮ ਦਾ ਪਹਿਲਾਂ ਪਤਾ ਕੀਤਾ ਸੀ, ਬਸ ਇੰਟਰਵਿਊ ਦੇਣੀ ਜਾ ਕੇ, ਤੇ ਕਹਿਣ ਡੇ ਆ ਜਾਓ ਬਾਅਦ ਚ ਇੰਟਰਵਿਊ ਦੇ ਕੇ, ਵੇਹਨੇ ਬੰਦ ਹੀ ਗੱਲ ਤੇ ਬਣਾਉਂਦੇ। ਸੋ ਹੇ ਗਾਇਸ, ਹੁਣ ਆਏ ਹਾਂ ਬਾਹਰ ਤੁਰਨ ਫਿਰਨ, ਮੈਂ ਤੇ ਇੰਦਰ, ਤੇ ਨਾਲ ਆਈ ਸਾਡੀ ਸੈਨਾ ਗੱਟੂ ਗਟੇਸ਼ਾ ਬਾਈ।
ਗਟੇਸ਼ਾ।
ਤੇ ਅੱਜ ਦੇ ਵਿੱਚ ਤੁਹਾਨੂੰ ਪਤਾ ਕੁਛ ਜ਼ਿਆਦਾ ਤਾਂ ਹੈ ਹੀ ਨਹੀਂ ਸੀ, ਬਸ ਇਹੋ ਹੀ ਵੀ ਅੱਜ ਮਿੱਟੀ ਮੁੱਟੀ ਪੱਧਰੀ ਕਰਦੇ ਰਹੇ, ਚਾਰ ਪੰਜ ਦਿਨ ਹੋ ਗਏ ਇਸੇ ਕੰਮ ਵਿੱਚ ਹੀ ਲੰਘਣ ਡਿਆ ਵਾ। ਤੇ ਕੱਲ ਬਸ ਰਹਿ ਗਿਆ ਮਿੱਟੀ ਪੱਧਰੀ ਕਰਤੀ, ਕੱਲ ਰਹਿ ਗਈਆਂ ਇੱਟਾਂ ਉੱਤੇ ਲਾਉਣ ਵਾਲੀਆਂ, ਹੁਣ ਇੱਟਾਂ ਉੱਤੇ ਲਾਵਾਂਗੇ, ਇਹਨੂੰ ਕਰਦਾ ਪੱਕਾ। ਤੇ ਬਾਕੀ ਜੇ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਦਾ ਲੱਗਾ ਵਾ, ਲਾਈਕ ਤੇ ਕਮੈਂਟ ਕਰਕੇ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰਿਓ। ਮਿਲਦੇ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਨਵੀਂ ਕੀ ਕਹਿੰਦੇ, ਨਵੀਂ ਜਰਨੀ, ਨਵੇਂ ਫਨ ਦੇ ਨਾਲ।
ਨਵੇਂ ਨਵੇਂ ਫਨ ਦੇ ਨਾਲ।
ਤੇ ਕੋਈ ਗੱਲ ਨਹੀਂ, ਹੁਣ ਦੇਰ ਲਈ ਬਾਏ ਬਾਏ, ਗੁੱਡ ਨਾਈਟ।